ਪੰਜਾਬ ਯੂਨੀਵਰਸਿਟੀ ਆਪਾਂ ਸਾਰੇ ਕਾਲਜ ਲੈਵਲ ਤੋਂ ਪੀ ਐਚ ਡੀ ਤੱਕ ਪੜ੍ਹੇ ਆ ਤੇ ਆਪਣੇ ਰੂਹ ਦੀਆਂ ਤੰਦਾ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਯੂਨੀਵਰਸਿਟੀ ਆਪਣੀ ਮਾਂ ਹੁੰਦੀ ਹੈ ਤੇ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਜਦ ਕੋਈ ਮਾਂ ਨੂੰ ਛੇੜੇਗਾ ਦਾ ਉਹੀ ਨਤੀਜਾ ਉਹਨੂੰ ਪੁੱਜਣਾ ਪਏਗਾ ਜੋ ਕਿਸੇ ਦੀ ਮਾਂ ਨੂੰ ਛੇੜੇ ਤੋਂ ਹੁੰਦਾ ਹੈ ਬਾੜ ਵੀ ਬਿੰਗਾ ਨਹੀਂ ਕਰ ਸਕਦੀ ਆ ਸਰਕਾਰਾਂ ਪੰਜਾਬ ਦੀ ਯੂਨੀਵਰਸਿਟੀ ਦੀਆਂ ਕਿਉਂਕਿ ਇਹ ਜਿਹੜਾ ਠਾਠਾ ਮਾਰਦਾ ਕੱਠ ਇੱਥੇ ਦੱਸ ਰਿਹਾ ਹਰ ਪੰਜਾਬ ਦੇ ਘਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਪੜਿਆ ਹੋਇਆ ਸਟੂਡੈਂਟ ਬੈਠਿਆ ਹੈ ਹਰਿਆਣੇ ਦੇ ਵਿੱਚ ਹਿਮਾਚਲ ਦੇ ਵਿੱਚ ਅੱਜ ਸਾਰਿਆਂ ਦੀ ਰੂਹ ਕੰਬੀ ਐ ਤੇ ਕੇਂਦਰ ਸਰਕਾਰ ਇੱਕੀ ਕਰਕੇ ਸਾਡੇ ਇੰਸਟੀਚਿਊਨ ਨੂੰ ਦਬਾ ਰਹੀ ਐ ਜੰਮੂ ਰਸ਼ਮੀਰ ਦੇ ਵਿੱਚ ਇਹਨਾਂ ਨੇ ਯੂਨੀਅਨ ਫੈਕਟਰੀ ਬਣਾਤੀ ਪੰਜਾਬ ਦੇ 5 ਕਿਲੋਮੀਟਰ ਤੋਂ ਛੱਡ ਕੇ 50 ਕਿਲੋਮੀਟਰ ਤੱਕ ਪੀਐਸਬ ਬਠਾਤੀ ਬੀਬੀਐਮ ਵੀ ਤੇ ਕਬਜ਼ਾ ਕਰ ਲਿਆ ਪੂਰ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧਿਆ ਲੇਕਿਨ ਮੈਂ ਧੰਨਵਾਦ ਪੰਜਾਬ ਯੂਨੀਵਰਸਿਟੀ ਆਪਾਂ ਸਾਰੇ ਕਾਲਜ ਲੈਵਲ ਤੋਂ ਪੀ ਐਚ ਡੀ ਤੱਕ ਪੜ੍ਹੇ ਆ ਤੇ ਆਪਣੇ ਰੂਹ ਦੀਆਂ ਤੰਦਾ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਯੂਨੀਵਰਸਿਟੀ ਆਪਣੀ ਮਾਂ ਹੁੰਦੀ ਹੈ ਤੇ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਜਦ ਕੋਈ ਮਾਂ ਨੂੰ ਛੇੜੇਗਾ ਤਾਂ ਉਹੀ ਨਤੀਜਾ ਉਹਨੂੰ ਟੁਕੜਾਣਾ ਪਏਗਾ ਜੋ ਕਿਸੇ ਦੀ ਮਾਂ ਨੂੰ ਛੇੜੇ ਤੋਂ ਹੁੰਦਾ ਹੈ ਬਾੜ ਵੀ ਡਿੰਗਾ ਨਹੀਂ ਕਰ ਸਕਦੀਆਂ ਸਰਕਾਰਾਂ ਪੰਜਾਬ ਦੀ ਯੂਨੀਵਰਸਿਟੀ ਦੀਆਂ ਕਿਉਂਕਿ ਇਹ ਜਿਹੜਾ ਠਾਠਾ ਮਾਰਦਾ ਕੱਠ ਇੱਥੇ ਦਸਤਰੀ ਹੈ ਹਰ ਪੰਜਾਬ ਦੇ ਘਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਪੜਿਆ ਹੋਇਆ ਸਟੂਡੈਂਟ ਬੈਠਿਆ ਹੈ ਹਰਿਆਣਾ ਦੇ ਵਿੱਚ ਹਿਮਾਚਲ ਦੇ ਵਿੱਚ ਅੱਜ ਸਾਰਿਆਂ ਦੀ ਰੂਹ ਕੰਬੀ ਹੈ ਤੇ ਕੇਂਦਰ ਸਰਕਾਰ ਇੱਕੀ ਕਰਕੇ ਸਾਡੇ ਇੰਸਟੀਚਿਊਸ਼ਨ ਨੂੰ ਦਬਾ ਰਹੀ ਹੈ ਜੰਮੂ کشمیر ਦੇ ਵਿੱਚ ਇਹਨਾਂ ਨੇ ਯੂਨੀਅਨ ਟੈਰੀ ਬਣਾਤੀ ਪੰਜਾਬ ਦੇ 5 ਕਿਲੋਮੀਟਰ ਤੋਂ ਛੱਡ ਕੇ 50 ਕਿਲੋਮੀਟਰ ਤੱਕ ਪੀਐਸਪ ਬਿਠਾਤੀ ਬੀਬੀਐਮਪੀ ਤੇ ਕਬਜ਼ਾ ਕਰ ਲਿਆ ਉਹਨ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸੋਚ ਦੇ ਨਾਲ ਅੱਗੇ ਵਧਿਆ ਲੇਕਿਨ ਮੈਂ ਤਾਂ